ਅੱਜ ਗੁਰੂ ਗੋਬਿੰਦ ਸਿੰਘ ਪਾਰਕ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਇਸ ਮੌਕੇ ਵਾਰਡ ਨੰਬਰ ਪੰਜ ਦੀ ਇੰਦਰਜੀਤ ਕੌਰ ਐਮਸੀ ਦੇ ਵੱਲੋਂ ਕਿਹਾ ਗਿਆ ਕਿ ਇਹ ਤਿਉਹਾਰ ਸਾਡੇ ਵੱਲੋਂ ਰਲ ਮਿਲ ਕੇ ਮਨਾਇਆ ਗਿਆ ਹੈ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਇਸ ਤਿਉਹਾਰ ਨੂੰ ਭੁੱਲਦੀ ਜਾ ਰਹੀ ਹੈ। ਤਾਂ ਅੱਜ ਕੱਲ੍ਹ ਦੇ ਕੁੜੀਆਂ ਮੁੰਡੇ ਆਈਲੈਟਸ ਕਰਕੇ ਬਾਹਰ ਵੱਲ ਨੂੰ ਜਾ ਰਹੇ ਨੇ ਤੇ ਆਪਣੇ ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਨੇ। ਤਾਂ ਇਹ ਤੀਆਂ ਦਾ ਤਿਉਹਾਰ ਜਦ ਕੁੜੀਆਂ ਵਿਆਹੀਆਂ ਜਾਂਦੀਆਂ ਸਨ ਤਾਂ ਉਹ ਆਪਣੇ ਜਦ ਸਾਉਣ ਦੇ ਮਹੀਨੇ ਘਰ ਆਉਂਦੀਆਂ ਸਨ ਤਾਂ ਉਸ ਵੇਲੇ ਸਹੇਲੀਆਂ ਰਲ ਮਿਲ ਕੇ ਇਹ ਤੀਆਂ ਦਾ ਤਿਉਹਾਰ ਮਨਾਉਂਦੀਆਂ ਸਨ, ਜੋ ਕਿ ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ ਹੈ ਤੇ ਬੱਚੇ ਇਹਨਾਂ ਤੋਂ ਦੂਰ ਹੁੰਦੇ ਜਾ ਰਹੇ ਨੇ। ਤਾਂ ਇਸੇ ਕਾਰਨ ਇਹ ਤੀਆਂ ਦਾ ਤਿਉਹਾਰ ਮਨਾਇਆ ਗਿਆ ਕਿ ਬੱਚਿਆਂ ਨੂੰ ਵੀ ਇਸ ਬਾਰੇ ਪਤਾ ਲੱਗ ਸਕੇ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮਾਤਾ ਪਿਤਾ ਨੂੰ ਆਪਣੇ ਬੱਚਿਆਂ ਨੂੰ ਸੱਭਿਆਚਾਰ ਦੇ ਬਾਰੇ ਦੱਸਣਾ ਜ਼ਰੂਰ ਚਾਹੀਦਾ ਹੈ। ਤਾਂ ਕੀ ਕੁਝ ਕਹਿਣਾ ਸੀ ਇੰਦਰਜੀਤ ਐਮਸੀ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਤਾਂ ਉਸ ਤੋਂ ਪਹਿਲਾਂ ਤੀਆਂ ਦੇ ਤਿਉਹਾਰ ਦੀ ਇੱਕ ਝਲਕ ਤੁਹਾਨੂੰ ਜ਼ਰੂਰ ਦਿਖਾਉਣੇ ਆ।
ਸੂਟ ਸਵਾਇਆ ਅੰਮ੍ਰਿਤਸਰੇ ਤੋਂ ਜੁੱਤੀ, ਚੰਡੀਗੜ੍ਹ ਤੋਂ ਝੁਮਕੇ ਵੇਖ ਕੇ ਸਾਰੀ ਰਾਤ ਨੱਚਦੀ। ਕਿਸੇ ਤੋਂ ਜੁੱਤੀ, ਚੰਡੀਗੜ੍ਹ ਤੋਂ ਝੁਮਕੇ ਵੇਖ ਕੇ ਸਾਰੀ ਰਾਤ ਉਹਦੀ।
ਮੈਡਮ, ਕੀ ਕਹੋਗੇ ਜਿਹੜਾ ਅੱਜ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ?
ਅੱਜ ਜਿਹੜਾ ਵੀ ਪ੍ਰੋਗਰਾਮ ਕਰਾਇਆ ਰਿਹਾ, ਇਹ ਇੱਕ ਸੱਭਿਆਚਾਰ ਨੂੰ ਦੁਬਾਰਾ ਕਹਿ- ਲਿਆਉਣ ਵਾਸਤੇ ਮੇਰਾ ਆਪਦਾ ਹੁਨਰ ਸੀ, ਆਪਦੀ ਮੇਰੀ ਸੋਚ ਸੀ ਕਿ ਜਿਹੜਾ ਇਹ ਸੱਭਿਆਚਾਰ ਪ੍ਰੋਗਰਾਮ ਅਲੋਪ ਹੁੰਦੇ ਜਾ ਰਹੇ ਨੇ, ਤਾਂ ਮੈਂ ਉਹਨਾਂ ਕ- ਲਈ ਇੱਕ ਬੱਚਿਆਂ ਨੂੰ, ਆਪਣੇ ਨੌਜਵਾਨ ਕੁੜੀਆਂ ਨੂੰ, ਮੁੰਡਿਆਂ ਨੂੰ ਇਹੀ ਸੁਨੇਹਾ ਦੇਣ ਦੇ ਲਈ ਇਹ ਮੈਂ ਤੀਆਂ ਦਾ ਜੋ ਫੰਕਸ਼ਨ ਹੈ ਇਹ ਮੈਂ ਕਰਵਾਇਆ।
ਕੀ ਕੀ ਕਹੋਗੇ ਜਿਹੜਾ ਮੰਨ ਲਓ ਸੱਭਿਆਚਾਰ ਦਿਨ ਬ ਦਿਨ ਅ, ਭੁੱਲਦੀ ਜਾਂਦੀ ਹੈ ਅੱਜ ਦੀ ਪੀੜ੍ਹੀ, ਤੇ ਜਿਵੇਂ ਤੁਸੀਂ ਮੰਨ ਲਓ ਪਹਿਲਾਂ ਇਸ ਤਰ੍ਹਾਂ ਦੇ ਨਾਲ ਤੀਆਂ ਲੱਗਦੀਆਂ ਹੁੰਦੀਆਂ ਸੀ, ਅੱਜ ਤੁਸੀਂ ਇਹ ਉਪਰਾਲਾ ਕੀਤਾ, ਲੱਗਦਾ ਕਿ ਜੇ ਉਪਰਾਲੇ ਹੋਣੇ ਚਾਹੀਦੇ, ਸੱਭਿਆਚਾਰ ਯਾਦ ਰਵੇ?
ਕਿਉਂਕਿ ਅੱਜ ਕੱਲ ਬੱਚੇ ਪੜ੍ਹਦੇ ਮਗਰੋਂ ਆ ਤੇ ਬਾਹਰ ਪਹਿਲਾਂ ਚਲੇ ਜਾਣ ਲੱਗੇ, ਕਿਉਂਕਿ ਉਹਦੇ ਨਾਲ ਜਿਹੜੇ ਆ ਹੁਣ ਦੀ ਪੀੜ੍ਹੀ ਆ, ਪੜ੍ਹਦੇ ਆ, ਚਲੇ ਜਾਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਬਜ਼ੁਰਗ ਜਿਹੜੇ ਆਪਣੇ ਦਾਦੇ ਪੜਦਾਦੇ ਜਾਂ ਨਾਨੇ ਨਾਨੀਆਂ ਸੀ, ਉਹ ਕਿਹੜੇ ਤਿਉਹਾਰ ਮਨਾਉਂਦੇ ਸੀ, ਕਿਵੇਂ ਮਨਾਉਂਦੇ ਸੀ, ਉਹਨਾਂ ਨੂੰ ਕੁਝ ਨਹੀਂ ਪਤਾ। ਇਹ ਆਪਣਾ ਵੀ ਕਸੂਰ ਹੈ ਵੀ ਆਪਾਂ ਬੱਚਿਆਂ ਨੂੰ ਕੁਝ ਦੱਸ ਨਹੀਂ ਰਹੇ। ਤਾਂ ਇਹ ਜੋ ਪ੍ਰੋਗਰਾਮ ਕਰਾਇਆ, ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਆਪਦੇ ਆਪਦੇ ਬੱਚਿਆਂ ਨੂੰ ਵੀ ਦੱਸੋ ਜ਼ਰੂਰ ਤੀਆਂ ਕੀ ਹੁੰਦੀਆਂ, ਲੋਹੜੀਆਂ ਕੀ ਹੁੰਦੀਆਂ। ਬਾਹਰ ਨਾ ਭੇਜੋ, ਬੱਚਿਆਂ ਨੂੰ ਇੱਥੇ ਰੱਖੋ, ਤਿਉਹਾਰਾਂ ਨੂੰ ਮਨਾਓ। ਆਪਾਂ ਮੁੜ ਸੱਭਿਆਚਾਰ ਜੋ ਆਪਣੇ ਰੀਤੀ ਰਿਵਾਜ ਆਪਾਂ ਬੱਚਿਆਂ ਨੂੰ ਦੱਸੀਏ।
ਇਹ ਤੀਆਂ ਮਨਾਈਆਂ ਕਿਉਂ ਜਾਂਦੀਆਂ ਸੀ, ਕੀ ਇਤਿਹਾਸ ਕੀ ਇਹਦਾ?
ਪਹਿਲਾਂ ਤਾਂ ਦੇਖੋ ਜੀ, ਜਦੋਂ ਤੀਆਂ ਮਨਾਉਂਦੇ ਸੀ, ਕੁੜੀਆਂ ਜਦੋਂ ਵਿਆਹੀਆਂ ਜਾਂਦੀਆਂ ਸੀ, ਜਿਹੜਾ ਸਾਰਾ ਸੌਣ ਆ ਉਹ ਆਪਦੇ ਪੇਕਿਆਂ ਦੇ ਘਰੇ ਰਹਿੰਦੀਆਂ ਸੀ। ਪੇਕਿਆਂ ਦੇ ਜਾਂਦੀਆਂ ਕੁੜੀਆਂ, ਸਹੇਲੀਆਂ ਇਕੱਠੀਆਂ ਹੁੰਦੀਆਂ, ਉੱਥੇ ਤੀਆਂ ਲਾਉਂਦੀਆਂ। ਤੇ ਪਰ ਹੁਣ ਕੀ ਆ, ਅੱਜ ਕੱਲ੍ਹ ਥੋੜ੍ਹਾ ਜ਼ਿਆਦਾ ਰਿਵਾਜ ਬਣ ਗਿਆ ਕਿ ਹੋਟਲਾਂ 'ਚ ਲਾਉਣ ਲੱਗ ਗਏ। ਜੀ ਸਭ ਦਾ ਕਰਦਾ ਹੁੰਦਾ ਕਿ ਤੀਆਂ ਦੇਖੀਏ, ਤਿਉਹਾਰ ਦੇਖੀਏ, ਪਰ ਆਪਣੇ ਜੋ ਸਰਕਾਰਾਂ ਨੇ ਲਾ ਲਓ ਜਾਂ ਕੋਈ ਆਪਣੇ, ਇੰਨਾ ਨਸ਼ਾ ਵੱਧ ਗਿਆ, ਇੰਨੀ ਮਹਿੰਗਾਈ ਵੱਧ ਗਈ ਕਿ ਕੋਈ ਹਰ ਕੋਈ ਆਪਦਾ ਜੋ ਵੀ ਹੋਟਲਾਂ ਦੇ ਵਿੱਚ ਆਪਦੀ ਫੀਸ ਨਹੀਂ ਭਰ ਸਕਦਾ। ਇਸੇ ਕਰਕੇ ਜਿਹੜੀਆਂ ਤੀਆਂ ਹਮੇਸ਼ਾ ਖੁੱਲ੍ਹੇ ਖੁੱਲ੍ਹੇ ਦਾਇਰੇ 'ਚ ਹੀ ਲਾਈਆਂ ਜਾਂਦੀਆਂ, ਤਾਂ ਇਹ ਇਹੀ ਤੀਆਂ, ਵੈਸੇ ਤਾਂ ਇਹੀ ਤੀਆਂ ਮੰਨੀਆਂ ਜਾਂਦੀਆਂ।
ਇਹ ਕਿਹਨਾਂ ਵੱਲੋਂ ਕਰਾਇਆ ਗਿਆ ਪ੍ਰੋਗਰਾਮ ਜਿਹੜਾ ਸਾਰਾ?
ਵੈਸੇ ਤਾਂ ਇਹ ਜੋ ਤੀਆਂ ਦਾ, ਇਹ ਮੇਰੀ ਆਪਦੀ ਸੋਚ ਸੀਗੀ। ਮੈਂ ਇੰਦਰਜੀਤ ਕੌਰ ਐਮਸੀ ਵਾਰਡ ਨੰਬਰ ਪੰਜ ਤੋਂ, ਜੱਗਾ ਜੀ, ਜਗਮੀਤ ਸਿੰਘ ਜੱਗਾ ਜੀ ਇਨਸਾਫ ਟੀਮ ਦੇ ਪ੍ਰਧਾਨ ਨੇ, ਬਾਕੀ ਮੇਰੀ ਸਪੋਰਟ ਜਗਦੀਪ ਸਿੰਘ ਕਾਕਾ ਬਰਾੜ ਆਪਣੇ ਜੋ ਐਮਐਲਏ ਨੇ, ਉਹਨਾਂ ਨੇ ਕੀਤੀ ਹੈ।